ਆਹ ਲੁੱਕ ਤੁਹਾਨੂੰ ਜਿਹੜੇ ਪਲਾਈ ਦੇ ਦਰਵਾਜ਼ੇ ਸਭ ਤੋਂ ਸਸਤੇ ਕਹਿ ਦਿੰਦੇ ਆ, ਉਹ ਲੁੱਕ ਨਹੀਂ ਦੇਣੀ ਦੋਸਤੋ। ਬਿਲਕੁਲ ਸ਼ਾਈਨਿੰਗ ਦੇ ਵਿੱਚ ਹੈਵੀ ਚ ਆ ਪੂਰਾ ਇਹ। ਆਹ ਦੇਖੋ, ਇਹ ਮੈਂ ਸ਼ਾਪ ਹੈ, ਵਰਕਸ਼ਾਪ ਹੈ, ਬਾਈਆਂ ਕੋਲੇ ਸਾਰਾ ਆਰਗੈਨਿਕ ਚੀਜ਼ਾਂ ਨੇ।
ਹਾਂਜੀ ਹਾਂਜੀ ਹਾਂਜੀ। ਹੂੰ।
ਅੱਜ ਕੱਲ ਆਰਗੈਨਿਕ ਚੀਜ਼ਾਂ ਦਾ ਵੈਸੇ ਹੀ ਟ੍ਰੈਂਡ ਆ।
ਮੰਨ ਲਓ ਆਹ ਪਿੱਤਲ ਨੂੰ ਲਾਉਣ ਵਾਸਤੇ ਜਿਹੜੀ ਮੇਖ ਆ ਨਾ, ਇਹ ਵੀ ਆਪਣੇ ਕੋਲੇ ਪਿਓਰ ਪਿੱਤਲ ਦੀ ਆ, ਜਿਹੜੀ ਇਸ ਤਰ੍ਹਾਂ ਮੰਨ ਲਓ ਆਪਾਂ ਲਾਉਂਦੇ ਆ।
ਹੂੰ ਹੂੰ
ਦਰਵਾਜ਼ਾ ਫਰਜ਼ ਕਰ ਲਓ ਕਿਸੇ ਨੇ ਬਣਾ ਲਿਆ ਹਨਾ, ਉਹਦੇ 'ਚ ਗੱਲ ਕੀ ਸੀਗੀ ਵੀ ਅਗਲਾ ਕਹਿੰਦਾ ਯਾਰ ਸਾਨੂੰ ਪਿੱਤਲ ਨਹੀਂ ਮਿਲਦਾਗਾ।
ਹਾਂਜੀ ਬਾਈ।
ਹਾਂ।
ਤੇ ਇੱਕ ਬਾਈ ਹੋਰਾਂ ਕੋਲੇ ਨਾ ਜਿਵੇਂ ਆ ਪਿੱਤਲ ਆਗਾ, ਆ ਦੋਸਤੋ, ਇਹ ਪਿੱਤਲ ਜੇ ਤੁਸੀਂ ਕੋਈ ਕਾਰੀਗਰ ਭਾਈ ਦੇਖ ਰਿਹਾ ਹਨਾ, ਜਾਂ ਕਿਸੇ ਨੇ ਘਰੇ ਵੈਸੇ ਲਵਾਉਣਾਗਾ, ਗੇਟ ਦੀ ਨਹੀਂ ਰਹੇ ਹੈਗੀ, ਤੇ ਜਿਹੜਾ ਇਹ ਪਿੱਤਲ ਆਗਾ ਇਹ ਵੀ ਕਿਤੋਂ ਮਿਲਦਾ ਨਹੀਂਗਾ।
ਹਾਂਜੀ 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 ਹਾਂਜੀ। ਹੂੰ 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 ਹੂੰ। ਇਹ ਮਿਲਦਾ ਨਹੀਂ ਬਾਈ, ਕੋਈ ਗੱਲ ਨਹੀਂ। ਗੱਲ ਕੀ ਹੈ ਨਾ, ਐਕਚੁਅਲ ਮੇਰੇ ਕੋਲੇ ਨਾ ਜਦੋਂ ਆਪਾਂ ਸਟਾਰਟ ਕੀਤਾ, ਵੈਸੇ ਤਾਂ ਪਿੱਤਲ ਆਪਾਂ ਆਪਦੇ ਵਾਸਤੇ ਗੇਟ ਤੁਹਾਨੂੰ ਦੇਖ ਹੀ ਰਹੇ ਹੋ ਹਨਾ, ਆਪਦੇ ਵਾਸਤੇ ਮੰਗਾਉਣੇ ਆ।
ਤੁਸੀਂ ਹਾਂਜੀ ਹੂੰ ਹੂੰ
ਪਰ ਹੁਣ ਕੀ ਹੁੰਦਾਗਾ ਵੀ ਇਹ ਚੀਜ਼ਾਂ ਰੇਅਰ ਨੇ, ਮਿਲਦੀਆਂ ਨਹੀਂ।
ਠੀਕ ਹੈ ਜੀ।
ਅਗਲਾ ਕੀ ਕਰਦਾ ਵੀ ਗੇਟ ਬਣਾ ਲੈਂਦਾਗਾ ਕੋਠੀਆਂ ਦੇ ਜਾਂ ਮੇਨ ਕੋਈ ਵੀ ਬਣਾ ਲੈਂਦਾ।
ਹੂੰ ਤੇ ਆਪਾਂ ਹਰਪ੍ਰੀਤ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਦਰਸ਼ਕੋ ਅਸੀਂ ਪਿੱਤਲ, ਤੇ ਤੁਸੀਂ ਮੰਗਵਾ ਸਕਦੇ ਹੋਗੇ, ਇੱਥੇ ਆ ਕੇ ਵਿਜ਼ਿਟ ਕਰੋ ਜਿਉਂਦ ਪਿੰਡ ਦੇ ਵਿੱਚ ਪਰਸਨਲੀ, ਕਿਉਂਕਿ ਕੋਰੀਅਰ ਵਗੈਰਾ ਦੇ ਵਿੱਚ ਚੀਜ਼ਾਂ। ਇੱਕ ਹੋਰ ਦੱਸਦੇ ਹਾਂ ਤੁਹਾਨੂੰ, ਤੁਸੀਂ ਪਿੱਤਲ ਵੀਡੀਓ 'ਚ ਤਾਂ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਵਜਨ ਕਰਕੇ, ਹੈਵੀ ਪਿੱਤਲ ਆ ਸਾਰਾ, ਤੁਹਾਨੂੰ ਦਿਖਾਉਣੇ ਆ ਜੋ।
ਹਾਂਜੀ ਹਾਂਜੀ
ਇੱਕ ਆਹ ਦੇਖੋ ਦੋਸਤੋ ਪਿੱਤਲ, ਤੁਹਾਨੂੰ ਪਿੱਤਲ ਵੀ ਦਿਖਾਉਣੇ ਆ ਪਹਿਲਾਂ ਅਸੀਂ। ਆਹ ਦੇਖੋ ਜਿਵੇਂ ਆਹ ਲੱਗਿਆ ਹੋਇਆ ਨਾ ਬਾਈਆਂ ਦੇ ਆਪਦੇ ਆਫਿਸ ਦੇ ਵਿੱਚ ਗੇਟ ਲੱਗਿਆ ਹੋਇਆ, ਤੁਸੀਂ ਆਹ ਦੇਖੋ ਛੋਟਾ ਗੇਟ ਹੈਗਾ, ਤੇ ਆਹ ਦੇਖੋ ਤੁਹਾਨੂੰ ਬੰਦ ਕਰਕੇ ਦਿਖਾਉਣੇ ਆ ਅਸੀਂ ਦਰਸ਼ਕੋ। ਆਹ ਚੀਜ਼ਾਂ ਨੇ ਕਲਾਸਿਕ ਮਾਰ। ਆਹ ਲੁੱਕ ਤੁਹਾਨੂੰ ਜਿਹੜੇ ਪਲਾਈ ਦੇ ਦਰਵਾਜ਼ੇ ਸਭ ਤੋਂ ਸਸਤੇ ਕਹਿ ਦਿੰਦੇ ਆ, ਉਹ ਲੁੱਕ ਨਹੀਂ ਦੇਣੀ ਉਹਨਾਂ ਨੇ, ਇਹ ਲੁੱਕ ਨਹੀਂ ਦੇਣੀ। ਤੇ ਆਹ ਚੀਜ਼ਾਂ ਪਿਓਰ ਪਿੱਤਲ ਲੱਗਿਆ ਹੋਇਆ ਸਾਰਾ, ਤੇ ਆਹ ਪਿਆ ਬਾਈਆਂ ਕੋਲੇ ਪਿੱਤਲ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਦੋਸਤੋ ਬਿਲਕੁਲ ਸ਼ਾਈਨਿੰਗ ਦੇ ਵਿੱਚ ਹੈਵੀ ਚ ਆ ਪੂਰਾ ਇਹ। ਆਹ ਦੇਖੋ ਇਹ ਪਿੱਤਲ ਨਾ ਤੁਸੀਂ ਜੇ ਤੁਹਾਨੂੰ ਰਿਕੁਆਇਰਮੈਂਟ ਆ, ਚਲੋ ਦਰਵਾਜ਼ੇ ਨਹੀਂ ਖਰੀਦਣੇ ਤੁਸੀਂ ਜਾਂ ਨਹੀਂ ਰਹੇ ਹੈਗੀ, ਤੁਸੀਂ ਇਹ ਪਿੱਤਲ ਇੱਥੇ ਆ ਕੇ ਲੈ ਸਕਦੇ ਹੋ, ਤੇ ਤੁਹਾਨੂੰ ਪੰਜਾਬ ਦੇ ਵਿੱਚੋਂ ਰੇਅਰ ਆ, ਤੁਸੀਂ ਮਾਰਕੀਟਾਂ 'ਚ ਭਕਾਈ ਕਰ ਲਿਓ, ਨਹੀਂ ਮਿਲਣਾ।
ਹੂੰ।
ਹਾਂਜੀ ਬਾਈ ਹਰਪ੍ਰੀਤ, ਤੁਸੀਂ ਐਕਸਪਲੇਨ ਕਰ ਦਿਓ ਇਹਦੇ ਬਾਰੇ।
ਐਕਸਪਲੇਨ ਬਾਈ ਇਹੀ ਹੈਗਾ ਵੀ ਕਈ ਮੈਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਵੀ ਦਰਵਾਜ਼ਾ ਫਰਜ਼ ਕਰ ਲਓ ਕਿਸੇ ਨੇ ਬਣਾ ਲਿਆ ਹਨਾ, ਉਹਦੇ 'ਚ ਗੱਲ ਕੀ ਸੀਗੀ ਵੀ ਅਗਲਾ ਕਹਿੰਦਾ ਯਾਰ ਸਾਨੂੰ ਪਿੱਤਲ ਨਹੀਂ ਮਿਲਦਾਗਾ।
ਹਾਂਜੀ ਹੂੰ
ਤੇ ਕੋਈ ਗੱਲ ਨਹੀਂ, ਆਪਾਂ ਬੈਠੇ ਆ ਬਾਈ, ਕੋਈ ਗੱਲ ਨਹੀਂ, ਜਿਹਨੂੰ ਵੀ ਕੋਈ ਪਿੱਤਲ ਦੀ ਰਿਕੁਆਇਰਮੈਂਟ ਆ, ਕੋਈ ਸ਼ੇਰ ਚਾਹੀਦਾ, ਕੋਈ ਡੋਮ ਵਗੈਰਾ ਚਾਹੀਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਪਿੱਤਲ ਚਾਹੀਦਾਗਾ, ਕੋਈ ਗੱਲ ਨਹੀਂ, ਆਪਣੇ ਕੋਲੇ ਇੱਥੇ ਵਿਜ਼ਿਟ ਕਰ ਲਓ, ਪਿੱਤਲ ਜਿੰਨਾ ਚਾਹੀਦਾ ਹੋਰ ਆਪਾਂ ਲੈ ਜਾਓ।
ਹੂੰ ਹੂੰ ਆਹ ਦੇਖੋ ਜੀ, ਆਹ ਹੈਂਡਲ ਆ ਗਿਆ, ਤੇ ਆਹ ਆਪਣੇ ਕੋਲੇ ਆ ਗਿਆ ਜਿਵੇਂ ਕੁੰਡੇ ਕਹਿ ਦਿੰਦੇ ਆਪਾਂ ਨਾ, ਅਰਲ ਕਹਿ ਦਿੰਦੇ ਆ ਕੁੰਡੇ, ਪਿੱਤਲ ਚ ਇਹ ਵੀ ਹੈਵੀ ਚ ਆ ਪੂਰਾ।
ਹਾਂਜੀ। ਅਰਲ ਕਹਿ ਦਿੰਦੇ ਜਿਹਨੂੰ। ਹਾਂਜੀ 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 ਹਾਂਜੀ।
ਉਹ ਗੱਲ ਨਹੀਂ ਹੈਗੀ ਵੀ ਇੱਕ ਹਲਕੀ ਜਿਹੀ ਚੀਜ਼ ਹੋਊ ਟਾਈਮ ਪਾਸ, ਪੂਰਾ ਹੈਵੀ ਚ ਆ।
ਹਾਂ, ਇਹ ਵਾਈਟ ਮੈਟਲ ਨਹੀਂ ਬਾਈ, ਸਾਰਾ ਪਿਓਰ ਪਿੱਤਲ ਆ ਨਾ। ਹਾਂ, ਕੋਈ ਵੀ ਬੰਦਾ ਆਪਾਂ ਨੂੰ ਇਹ ਕਹਿ ਦੇ ਵੀ ਮੰਨ ਲਓ।
ਆਹ ਚਿਟਕਣੀਆਂ ਪਿੱਤਲ ਦੇ ਵਿੱਚ, ਤੇ ਆਹ ਡੋਮ ਆ ਗਏ ਬਈ, ਇਹ ਵੀ ਹੈਵੀ ਚ ਆ ਪੂਰੇ, ਉਹ ਨਹੀਂ ਹੈਗੇ ਵੀ ਹਲਕੇ ਚ ਹੋਣਗੇ, ਪੂਰੇ ਹੈਵੀ ਚ ਨੇ ਬਾਈ, ਹਨਾ ਇਹ?
ਹਾਂਜੀ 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 ਹਾਂਜੀ। ਬਾਕੀ ਬਾਈ ਮੇਨ ਗੱਲ ਇਹ ਹੈ ਨਾ ਵੀ ਦੇਖੋ ਆਪਣੇ ਕੋਲ ਤਾਂ ਇੱਕ ਇੱਕ ਚੀਜ਼ ਪਿੱਤਲ ਦੀ ਆ। ਮੰਨ ਲਓ ਆਹ ਪਿੱਤਲ ਨੂੰ ਲਾਉਣ ਵਾਸਤੇ ਜਿਹੜੀ ਮੇਖ ਆ ਨਾ, ਇਹ ਵੀ ਆਪਣੇ ਕੋਲੇ ਪਿਓਰ ਪਿੱਤਲ ਦੀ ਆ, ਜਿਹੜੀ ਇਸ ਤਰ੍ਹਾਂ ਮੰਨ ਲਓ ਆਪਾਂ ਲਾਉਂਦੇ ਆ।
ਹੂੰ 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 ਹੂੰ।
ਕੀ ਹੁੰਦਾਗਾ, ਮੰਨ ਲਓ ਪਿੱਤਲ ਤਾਂ ਲਾ ਲਾ, ਫਰਜ਼ ਕਰ ਲਓ ਜਿਹੜੀ ਆਰਟੀਫਿਸ਼ੀਅਲ ਮੇਖਾਂ ਆਉਂਦੀਆਂ ਨੇ, ਉਹ ਕੀ ਹੁੰਦਾ ਵੀ ਕਾਲੀਆਂ ਹੋ ਜਾਂਦੀਆਂ।
ਹਾਂਜੀ, ਕਾਲੀਆਂ
ਪਰ ਜੇ ਪਿੱਤਲ ਹੋਊਗਾ ਤਾਂ ਹੈ ਮੰਨ ਲਓ ਉਹਨੇ ਆਪਦੀ ਝਲਕ ਤਾਂ ਦੇਣੀ ਆ ਨਾ। ਬਾਕੀ ਇਹ ਚੀਜ਼ਾਂ ਜੱਚਦੀਆਂ ਵੀ ਇਹਦੇ ਨਾਲ।
ਦੇਣੀ ਹੈ, ਜੱਚਦੀਆਂ ਬਾਈ।
ਹਾਂ।
ਤੇ ਬਾਈ ਹਰਪ੍ਰੀਤ, ਇਹ ਕਹਿ ਸਕਦੇ ਹਾਂ ਹਨਾ, ਜਿਹੜੀ ਤੁਹਾਡਾ ਇਹ ਕੰਮ ਹੈ, ਸ਼ਾਪ ਹੈ, ਵਰਕਸ਼ਾਪ ਹੈ, ਬਾਈਆਂ ਕੋਲੇ ਸਾਰਾ ਆਰਗੈਨਿਕ ਚੀਜ਼ਾਂ ਨੇ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ
ਅੱਜ ਕੱਲ ਆਰਗੈਨਿਕ ਚੀਜ਼ਾਂ ਦਾ ਵੈਸੇ ਹੀ ਟ੍ਰੈਂਡ ਆ, ਦਰਵਾਜ਼ੇ ਆਰਗੈਨਿਕ ਤੇ ਪਿੱਤਲ ਸਾਰਾ ਆਰਗੈਨਿਕ।
ਹਾਂਜੀ ਹਾਂ। ਹੂੰ ਹੂੰ।
ਤੇ ਬਾਈਆਂ ਦਾ ਨੰਬਰ ਪਾਵਾਂਗੇ ਨਾਲ ਨਾਲ। ਬਹੁਤ ਵਧੀਆ ਕਲਾ ਹੈ ਬਾਈਆਂ 'ਚ, ਇਹ ਕਲਾ ਬਾਈ ਅਲੋਪ ਹੁੰਦੀ ਜਾ ਰਹੀ ਹੈ ਕਿਉਂਕਿ ਹੂੰ ਹੂੰ
ਬਸ ਬਾਈ ਉਹੀ ਆ ਨਾ, ਆਪ ਨੂੰ ਵੀ ਦੇਖੋ ਸਟਾਰਟ ਤਾਂ ਚਲੋ ਆਪਾਂ ਇੱਕ ਕੰਮ ਸਮਝ ਕੇ ਕੀਤਾ ਸੀ, ਪਰ ਹੁਣ ਅੱਗੇ ਜਾ ਕੇ ਜਦੋਂ ਲੋਕ ਐਪਰੀਸ਼ੀਏਟ ਕਰਦੇ ਆ ਇਹ ਚੀਜ਼ਾਂ ਨੂੰ ਹਨਾ, ਤਾਂ ਆਪਾਂ ਨੂੰ ਆਪ ਨੂੰ ਵੀ ਲੱਗਿਆ ਵੀ ਇਹ ਪੰਜਾਬ ਦਾ ਕਲਚਰ ਆ, ਆਪਾਂ ਨੂੰ ਵੀ ਸੰਭਾਲ ਕੇ ਰੱਖਣਾ ਚਾਹੀਦਾ ਹਨਾ।
ਹਾਂ ਹਾਂ ਹੂੰ ਹੂੰ ਹਾਂ, ਸੰਭਾਲ ਕੇ ਰੱਖਣਾ ਚਾਹੀਦਾ ਬਈ, ਕਿਉਂਕਿ ਜਿਹੜੇ ਮਾਡਰਨ ਟਾਈਪ ਦੇ ਦਰਵਾਜ਼ੇ ਲਾ ਤਾਂ ਦਿੰਦੇ ਆ ਲੋਕ ਸਸਤੇ, 2500 ਦਾ ਦਰਵਾਜ਼ਾ ਜਾਂ ਸਸਤੇ ਤੋਂ ਸਸਤਾ, ਪਰ ਜਿਹੜੀ ਆਹ ਚੀਜ਼ ਆ ਨਾ, ਇਹ ਚੀਜ਼ ਨਹੀਂ ਮਿਲਣੀ, ਇਹ ਤਾਂ ਅੱਖਾਂ ਨੂੰ ਸਕੂਨ ਦਿੰਦੀ ਹੈ ਯਾਰ।
ਹਾਂ। ਹੂੰ ਹੂੰ ਹੂੰ। ਹਾਂ, ਆਈ ਤਾਂ ਬਹੁਤ ਕੁਝ ਜਾਂਦਾ ਬਾਈ ਯਾਰ। ਨਹੀਂ ਮਿਲਦੀ ਬਾਈ, ਸਕੂਨ ਦਿੰਦੀ ਆ ਬਾਈ। ਹਾਂ ਸਹੀ ਗੱਲ ਆ, ਬੰਦਾ ਆਪ ਦੇਖ ਕੇ ਕਹਿੰਦਾ ਹਨਾ।
ਹਾਂ ਹਾਂ
ਹੁਣ ਇਹ ਚੀਜ਼ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਈ, ਕਿਸੇ ਨੂੰ ਵੀ ਦੇਖੋ ਲੋੜ ਹੋਵੇ, ਕੋਈ ਗੱਲ ਨਹੀਂ, ਕੋਈ ਛੋਟਾ ਵੱਡਾ ਨਹੀਂ ਹੁੰਦਾ, ਜਿਹਨੇ ਕੰਮ ਕਰਨਾ ਕਰਾਉਣਾ, ਕੋਈ ਗੱਲ ਨਹੀਂ, ਸਾਰਾ ਰੇਟ ਦੇ ਵਿੱਚ ਵੀ ਮੈਨੇਜ ਹੋ ਜਾਂਦਾ, ਸਭ ਕੁਝ ਹੋ ਜਾਂਦਾ ਹੁੰਦਾ।
ਹਾਂ ਹਾਂ ਹੂੰ ਹੂੰ। ਇਹਦਾ ਰੇਟ ਬਾਈ ਬੋਲਦੀ ਆਪਾਂ?
ਇਹਦਾ ਰੇਟ ਕੋਈ ਗੱਲ ਨਹੀਂ, ਬੋਲ ਦਿਓ ਬਾਈ। ਇਹ ਜਿਹੜਾ ਪੀਸ ਹੈਗਾ, ਇਹ ਮੰਨ ਲਓ 2200 ਰੁਪਏ ਦਾ ਪੀਸ ਹੈਗਾ, ਇਹ 1100 ਰੁਪਏ ਦਾ ਪੀਸ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਡੋਮ ਵਗੈਰਾ?
ਇਹ ਜਿਹੜਾ ਡੋਮ ਹੈਗਾ, ਇਹਦੇ ਚੋਂ ਮੰਨ ਲਓ ਕੋਈ ਵੀ ਲੈ ਲਓ, 95 ਰੁਪਏ ਦਾ ਡੋਮ ਹੈਗਾ।
ਅੱਛਾ ਜੀ।
ਤੇ ਜਿਵੇਂ ਆਹ ਟੀ ਹੋ ਗਈ, ਇਹ 65 ਰੁਪਏ ਦਾ ਪੀਸ ਆ, ਆਹ 65 ਰੁਪਏ ਦਾ ਪੀਸ ਆ।
ਇਹ ਹੈਂਡਲ?
ਜਿਹੜਾ ਇਹ ਹੈਂਡਲ ਆ, ਇਹ 700 ਰੁਪਏ ਦਾ ਪੀਸ ਆ।
ਅੱਛਾ ਜੀ।
ਤੇ ਜਿਵੇਂ ਆਹ ਮੇਖ ਹੋ ਗਈ ਜੀ, ਇਹ ਮੰਨ ਲਓ 5 ਰੁਪਏ ਦੀ ਇੱਕ ਮੇਖ ਹੈਗੀ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਤੇ ਬਾਕੀ ਜਿੰਨੀ ਵੀ ਅਗਲੇ ਨੂੰ ਲੋੜ ਹੋਈ ਉਹ ਮੌਕੇ ਤੇ ਹੋ ਜਾਂਦੀ ਹੈ, ਕੋਈ ਕੋਈ ਦਿੱਕਤ ਵਾਲੀ।
ਹਾਂਜੀ ਹਾਂਜੀ। ਦੋਸਤੋ, ਪ੍ਰਾਈਸ ਸੁਣ ਕੇ ਨਾ ਤੁਸੀਂ ਕੰਪੇਅਰ ਵੈਸੇ ਨਾ ਕਰਨ ਲੱਗ ਜਾਓ, ਚੀਜ਼ ਆ ਕੇ ਦੇਖ ਲਿਓ, ਗਾਰੰਟੀ ਮੈਂ ਦਿੰਨਾ ਯਾਰ, ਮਤਲਬ।
ਕੰਪੇਅਰ ਦਾ ਗੱਲ ਇਹ ਵੀ ਹੈ ਨਾ ਬਾਈ, ਕੰਪੇਅਰ ਗੱਲ ਕੀ ਹੈ, ਜਦੋਂ ਚੀਜ਼ ਮਿਲਦੀ ਨਹੀਂ, ਗੱਲ ਇਹ ਵੀ ਹੈ ਨਾ।
ਹਾਂ ਹਾਂ ਹਾਂ। ਹੂੰ। ਮਿਲਦੀ ਨਹੀਂ। ਹਾਂ
ਆਪਾਂ ਇੱਥੇ ਦੇਖੋ, ਮੈਂ ਜੇ 2 ਰੁਪਏ ਕਮਾ ਵੀ ਲਊਂਗਾ, ਉਹਦੇ ਨਾਲ ਨਹੀਂ ਫਰਕ ਪੈਂਦਾ।
ਹਾਂ।
ਗੱਲ ਇਹ ਆ ਵੀ ਹੁਣ ਮੰਨ ਲਾ ਮੈਂ ਜਿੱਥੋਂ ਵੀ ਮੰਗਾਉਣਾ, ਚਾਹੇ ਰਾਜਸਥਾਨ ਤੋਂ ਕਿਤੋਂ ਮੰਗਾਵਾਂ, ਪਰ ਤੁਹਾਨੂੰ ਪੰਜਾਬ ਦੇ ਵਿੱਚ ਇੱਥੇ ਬੈਠਿਆਂ ਨੂੰ ਚੀਜ਼ ਮਿਲਦੀ ਹੈ, ਵੱਡੀ ਗੱਲ ਤਾਂ ਇਹ ਆ ਹਨਾ।
ਹੂੰ। ਇਹ ਆ ਬਾਈ। ਹਾਂ ਹਾਂ ਹਾਂ।
ਇਹ ਚੀਜ਼ਾਂ ਰੇਅਰ ਮਿਲਦੀਆਂ ਹੈ ਨਹੀਂ ਆਮ, ਗੱਲ ਇਹ ਆ।
ਦੋਸਤੋ, ਬਾਈਆਂ ਦੇ ਕੰਮ ਨੂੰ ਐਪਰੀਸ਼ੀਏਟ ਕਰਿਓ, ਤੇ ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਸੋਚ ਹੈ ਨਾ ਵੀ ਮੈਂ ਇਹੋ ਜਿਹਾ ਦਰਵਾਜ਼ਾ ਲਾਉਣਾ ਹੈ ਕਲਾਸਿਕ ਲੁੱਕ ਦਾ, ਤਾਂ ਜਿਉਂਦ ਪਿੰਡ ਨੇੜੇ ਰਾਮਪੁਰਾ ਤੇ ਤਪਾ ਸ਼ਹਿਰ ਪੈਂਦੇ ਨੇਗੇ ਵੱਡੇ, ਤੇ ਪਿੰਡ ਦੇ ਵਿੱਚ ਬਾਈ ਹੋਰੀ ਬੈਠੇ ਨੇ, ਐਡੀ ਵੱਡੀ ਕਲਾ, ਤੇ ਤੁਸੀਂ ਦੇਖ ਕੇ ਜ਼ਰੂਰ ਜਾਇਓ ਯਾਰ। ਹਰ ਮਤਲਬ ਇੱਕ ਦੇਖਣ ਵਾਲੀਆਂ ਚੀਜ਼ਾਂ ਬਾਈਆਂ ਕੋਲੇ, ਪੁਰਾਣੇ ਦਰਵਾਜ਼ੇ ਯਾਰ। ਮੈਂ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਬਾਈ ਦੇਖਿਆ ਇਹੋ ਜਿਹੇ ਦਰਵਾਜ਼ੇ ਬਣਦੇ, ਵੀ ਮੈਂ ਕਦੇ ਦੇਖੇ ਨਹੀਂ ਇਹ ਦਰਵਾਜ਼ੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਨਹੀਂ ਸਾਡੇ ਕੋਲੇ ਬਹੁਤ ਕਸਟਮਰ ਆਉਂਦੇ ਆ ਬਾਈ, ਅਗਲਾ ਕਹਿੰਦਾ ਯਾਰ ਬਾਕੀ ਬਾਈ ਜੈਨੂਅਨ ਕੰਮ ਨੂੰ ਹਰ ਇੱਕ ਬੰਦਾ ਕਰਦਾ ਐਪਰੀਸ਼ੀਏਟ, ਕੋਈ ਇਹੋ ਜਿਹੀ ਗੱਲ ਨਹੀਂ ਹਨਾ।
ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਕੰਮ ਹੈ ਬਾਈ ਹੋਰਾਂ ਦਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਕੰਮ ਦੇ ਲਈ ਜੇ ਤੁਸੀਂ ਦਰਵਾਜ਼ਾ ਛੋਟਾ ਵੀ ਬਣਾਉਣਾ ਹੈ, ਵੱਡੀ ਹਵੇਲੀ ਜਾਂ ਵੱਡਾ ਦਰਵਾਜ਼ਾ ਨਹੀਂ, ਛੋਟੇ ਦਰਵਾਜ਼ੇ ਵੀ ਲਗਾਉਣੇ ਆ, ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਕਰਿਓ, ਹਰਪ੍ਰੀਤ ਹੋਰਾਂ ਨਾਲ। ਧੰਨਵਾਦ ਜੀ।